ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਵਧੀਆ ਆ, ਠੀਕ ਠਾਕ ਆ। ਤੇ ਅਸੀਂ ਅੱਜ, ਮੈਂ ਤਾਂ ਹੁਣੇ ਹੁਣੇ ਰੋਟੀ ਖਾਧੀ ਸੀ। ਟਾਈਮ ਆ ਜਿਹੜਾ ਢਾਈ ਵੱਜ ਗਏ ਨਾ, ਹੂੰ ਢਾਈ ਵੱਜ ਗਏ, ਜੁਝਾਰ ਆ ਗਿਆ ਤੇ ਇਹਦੇ ਡੈਡੀ ਪਸ਼ੂਆਂ ਨੂੰ ਪਾਣੀ ਪਿਲਾਉਂਦੇ ਆ। ਜੇ ਉਹਨਾਂ ਰੋਟੀ ਖਾਣੀ ਉਹਨਾਂ ਨੇ, ਪਤਾ ਨਹੀਂ ਖਾਣਗੇ ਤਾਂ ਨਹੀਂ, ਲੇਟ ਹੀ ਖਾਧੀ ਸੀ। ਜੇ ਖਾਣੀ ਹੋਊਗੀ ਤਾਂ ਆਪਾਂ ਬਣਾ ਦਾਂਗੇ। ਜੁਝਾਰ ਖਾ ਰਿਹਾ ਆਈਸਕ੍ਰੀਮ, ਕਹਿੰਦਾ ਹਮ ਨਹੀਂ ਰੋਟੀ ਖਾਏਂਗੇ। ਇਹ ਵੈਸੇ ਵੀ ਸਕੂਲੋਂ ਆ ਕੇ ਨੱਕ ਬੁੱਲ ਮਾਰ ਕੇ ਰੋਟੀ ਖਾਂਦਾ। ਤੇ ਮੈਂ ਵੀ ਆਈਸਕ੍ਰੀਮ ਲੈ ਆਈ। ਆਈਸਕ੍ਰੀਮ ਬਣਾਈ ਸੀਗੀ ਘਰੇ ਹੀ ਕਸਟਰਡ ਪਾ ਕੇ, ਮੁੱਲ ਦੀ ਆਪਾਂ ਤੁਹਾਨੂੰ ਪਤਾ ਖਾਂਦੇ ਨਹੀਂ, ਤੇ ਮੈਂ ਵੀ ਚੱਕ ਲਈ। ਮੈਂ ਕਿਹਾ ਚੱਲ ਮੈਂ ਵੀ ਖਾ ਲਵਾਂ। ਜੁਝਾਰ ਖਾਂਦਾ ਸੀ ਬਨਾਨਾ, ਮੈਂ ਕਿਹਾ ਚੱਲ ਮੈਨੂੰ ਦੇ ਥੋੜਾ ਜਿਹਾ ਬਨਾਨਾ, ਮੈਂ ਇਹਦੇ ਵਿੱਚ ਪਾ ਕੇ ਖਾ ਕੇ ਦੇਖਾਂ, ਦੇਖਦੇ ਆਂ ਵੀ ਕਿਵੇਂ ਲੱਗਦੀ ਹੈ। ਮੈਂ ਕਦੇ ਕਸਟਰਡ ਬਨਾਨੇ ਵਾਲਾ ਨਹੀਂ ਖਾਧਾ ਗਾ, ਸਿੰਪਲ ਕਸਟਰਡ ਵਧੀਆ ਲੱਗਦਾ। ਖਾ ਕੇ ਦੇਖਦੇ ਆ ਕਿੱਦਾਂ ਦੀ ਲੱਗਦੀ ਹੈ। ਕਿਵੇਂ ਲੱਗੀ ਯਾਰ ਤੈਨੂੰ? ਸਿੰਪਲ ਵਧੀਆ ਲੱਗਦੀ ਹੈ? ਤੈਨੂੰ ਪਾਇਆ ਵਿੱਚ ਬਨਾਨਾ? ਮੈਂ ਜਿਹੜਾ ਕਸਟਰਡ ਖਾਂਦੀ ਆ ਇਹ ਉਹ ਆ ਵਿਦਆਊਟ ਜੰਮੇ ਹੋਏ, ਤੇ ਜੁਝਾਰ ਜਿਹੜਾ ਖਾਂਦਾ ਆ ਉਹਨੇ ਜਮਾ ਕੇ ਆਈਸਕ੍ਰੀਮ ਖਾਧੀ ਆ। ਅਸੀਂ ਉਦਾਂ ਹੀ ਫਰਿੱਜ 'ਚ ਲਾ ਲਿਆ ਸੀਗਾ। ਮੈਂ ਕਿਹਾ ਜੰਮਿਆ ਜਿਹਾ ਨਹੀਂ ਬਾਹਲਾ ਵਧੀਆ ਲੱਗਦਾ, ਠੰਡਾ ਜ਼ਿਆਦਾ ਹੁੰਦਾ। ਨਿਆਣੇ ਤਾਂ ਦੇ ਕੇ ਰੋਟੀ ਖਾਣ ਤੋਂ ਜਵਾਬ। ਤੁਸੀਂ ਦੱਸੋ।
ਪਈਆਂ ਹੋਣਗੀਆਂ ਮੇਰੇ ਜੋਗੇ।
ਕਹਿੰਦੇ ਮੇਰੇ ਜੋਗੇ ਪਈਆਂ ਹੋਣਗੀਆਂ। ਨਹੀਂ, ਆਪਾਂ ਤਾਜ਼ੀ ਬਣਾ ਲੈਂਦੇ ਆ। ਮੈਂ ਰੋਟੀ ਕਦੇ ਵੀ ਵਾਧੂ ਨਹੀਂ ਬਣਾਉਂਦੀ, ਕਦੇ ਹੀ ਹੋਵੇ ਇੱਕ ਅੱਧੀ ਬਣ ਜਾਵੇ ਵੱਧ, ਉਹ ਵੀ ਮੇਰੀ ਉਹ ਬਚਦੀ ਹੁੰਦੀ ਆ। ਸਵੇਰੇ ਸਵੇਰੇ ਮੈਨੂੰ ਅੱਜ ਭੁੱਖ ਨਹੀਂ ਸੀਗੀ ਤੇ ਮੈਂ ਅੱਜ ਰੋਟੀ ਪਤਾ ਕਦੋਂ ਖਾਧੀ ਆ? ਮੈਂ ਖਾਧੀ ਇੱਕ ਵਜੇ, ਇੱਕ ਤੋਂ ਵੀ ਸ਼ਾਇਦ ਡੇਢ ਹੋ ਗਿਆ ਹੋਣਾ। ਮੈਂ ਜਿਉਂ ਚੱਕਿਆ ਅੱਜ ਕੱਪੜਾ, ਸਾਰੇ ਘਰ ਦੀ ਡਸਟਿੰਗ ਕਰੀ, ਤਾਕੀਆਂ, ਦਰਵਾਜ਼ੇ ਸਾਰੇ ਕਿਤੇ।
ਤੀਜੇ ਕਮਰੇ ਦੀ।
ਹੂੰ ਛੱਡਿਆ ਤਾਂ ਹੋਇਆ ਸੀ ਮੈਂ ਜੁਝਾਰ ਤੇ, ਮੈਂ ਆਪਦੇ ਕਮਰੇ ਦੀ, ਆਪੋ ਆਪਦੇ ਕਮਰਿਆਂ ਦੀ ਡਸਟਿੰਗ ਕਰਿਓ। ਫਿਰ ਪਤਾ ਨਹੀਂ ਮੈਨੂੰ ਅੱਜ ਕੀ ਹੋਇਆ ਨਾ, ਮੈਂ ਚੱਕ ਕੇ ਸਾਰੇ ਸਾਰੇ ਘਰ ਦੇ ਵਿੱਚ ਤਾਕੀਆਂ, ਦਰਵਾਜ਼ੇ ਸਾਰੇ ਚਮਕਾਤੇ। ਆਹ ਦੇਖੋ ਦਰਵਾਜ਼ੇ ਦਿਖਦੇ ਹੀ ਨਹੀਂ ਸੀ, ਦਰਵਾਜ਼ੇ ਤਾਂ ਇੰਨੀ ਤੂੜੀ ਦਾ ਗਰਦਾ ਆਇਆ ਹੋਇਆ ਸੀਗਾ।
ਫੋਟੋ ਨਹੀਂ ਦਿੱਤੀ ਐਕਟੀਵਿਟੀ। ਐਕਟੀਵਿਟੀ ਦੀ ਅੱਜ ਫੋਟੋ।
ਯਾਰ ਉਹਨਾਂ ਦੀ ਹੋਈ ਤੀ ਐਕਟੀਵਿਟੀ, ਉਹ ਲੱਭਦਾ ਫਿਰਦਾ ਫੋਟੋਆਂ। ਚਲੋ ਇਹਨੇ ਰੋਟੀ ਬਣਾ ਦਈਏ, ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਆਂ।
ਫੋਟੋ ਆਈ।
ਤੇ ਤੇ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਹੋਰ ਦੱਬ ਕੇ ਸ਼ੇਅਰ ਕਰ ਦਿਆ ਕਰੋ ਥੋੜੀ ਜਿਹੀ।
ਤੇ।
ਠੀਕ ਹੈ ਜੀ, thank you ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਤੇ ਸਾਥ ਸਪੋਰਟ ਦੇਣ ਦੇ ਲਈ। ਠੀਕ ਹੈ ਜੀ।
ਹੂੰ ਜੇ ਦਾਣਾ ਫੀਡ ਪਿਓ ਨੇ, ਉਹ ਮਿੱਠੇ ਵਾਲਾ ਪਾਣੀ ਚੱਕ ਲਿਓ, ਉਹ ਡੋਂਗੇ 'ਚ ਪਿਆ। ਇਹ ਜੇ ਪਾ ਦੋ ਫਿਰ। ਆ ਵੀ ਤਾਂ ਸ਼ੱਕਰ ਆ। ਉਹ ਮੇਰਾ ਨਹੀਂ ਨਾ ਪਤਾ, ਮੈਂ ਭਾਂਡੇ ਮਾਂਜਣ ਲੱਗੀ, ਮੈਂ ਭੁੱਲ ਜਾਣਾ, ਮੈਂ ਚੱਕ ਕੇ ਡੋਲ ਦੂੰਗੀ। ਪੱਕਾ ਕੁਛ ਚਾਹੀਦਾ ਹੁਣ ਹੈ। ਕੁੱਟ ਪੈ ਜੀ। ਲਓ ਜੀ, ਸੂਟ ਤਾਂ ਮੈਂ ਪੂਰਾ ਕਰਤਾ, ਰਹਿ ਗਈ ਇਹਦੀ ਗਲੇ ਦੀ ਤਰਪਾਈ ਥੋੜੀ ਜਿਹੀ, ਤੇ ਗਲੇ ਤੇ ਕਢਾਈ ਜੀ ਆ। ਕਿੱਧਰ ਨੂੰ ਗਿਆ? ਇੱਕ ਮੇਰੇ ਨਾਲ ਬਾਂਹ ਦੁਖਦੀ ਆ। ਜਹਾਜ਼ ਦੀ ਯੂਨੀਫਾਰਮ ਦੇਖ ਲਓ ਕਿੱਥੇ ਪਈ ਆ। ਤੇ ਸੂਟ ਇੱਕ ਹੋਰ ਕਟਿੰਗ ਕਰਨੀ ਸੀਗੀ ਅੱਜ, ਮੈਂ ਆਪਦਾ ਹੀ ਹੋਰੇ ਕੰਮ ਲੱਗੀ ਰਹੀ, ਕਟਿੰਗ ਕਰੀ ਨਹੀਂ। ਕੰਮ ਬਹੁਤ ਜ਼ਿਆਦਾ ਕੀਤਾ ਰਸੋਈ 'ਚ, ਜਿੱਥੇ ਭਾਂਡੇ ਰੱਖਤੇ ਰੱਖਤੇ ਮਾਂਜ ਮਾਂਜ ਕੇ। ਓਹੋ, ਉਹ ਮੈਂ ਪਈ ਸੀ, ਮੈਨੂੰ ਨੀਂਦ ਆਉਂਦੀ ਸੀਗੀ। ਇਹ ਕਹਿੰਦੇ ਚਾਹ ਕਰ ਉੱਠ ਕੇ, ਕੰਮ ਲੱਗਣਾ। ਜਾ ਰਾਹ ਦੇਖੀ ਤੈਂ ਖਾ ਕੇ ਬਣਾ ਲਾ, ਇਹਨੂੰ ਬਾਹਰ ਰੱਖ ਕੇ ਆ ਜਾ ਰੇ। ਅੱਜ ਮੈਂ ਕਾਫੀ ਜ਼ਿਆਦਾ ਕੰਮ ਕੀਤਾ। ਦੀਵਾਲੀ ਦੇ ਅਖਰੋਟ ਪਏ ਨੇ, ਜਾਂ ਤਾਂ ਨਿਆਣੇ ਇਹਨਾਂ ਨੂੰ ਨਾ ਭਿਉਂ ਭੂੰ ਕੇ ਖਾ ਲੈਣ, ਭੌਂ ਭੂੰ ਕੇ ਭਿਉਂ ਭਿਉਂ ਕੇ ਖਾ ਲੈਣ। ਰੱਖਦੀ ਇਹਨਾਂ ਨੂੰ ਡੱਬੇ 'ਚ ਪਾ ਕੇ, ਖਾਂਦੇ ਨਹੀਂਗੇ। ਤੇ ਨਾਲੇ ਭਾਂਡੇ ਭੁੰਡੇ ਇੰਡਕਸ਼ਨ ਦੋ ਵਾਰੀ ਸਾਫ਼ ਕਰਤਾ, ਇਹਨੂੰ ਡੱਬੇ 'ਚ ਪਾ ਕੇ ਰੱਖਣਾ, ਫੇਰ ਕੱਢਾਂਗੇ ਸਰਦੀਆਂ 'ਚ ਸੁੱਖ ਨਾਲ, ਫੇਰ ਕੱਢਾਂਗੇ। ਰੱਖ ਕੇ ਨਹੀਂ ਉੱਧਰ, ਇਹਨੂੰ ਡੱਬੇ 'ਚ ਪਾ ਕੇ ਰੱਖਦੇ ਆ। ਆਏ ਹਾਏ, ਓਹ ਲੈ ਚਾਹ ਕਰ ਲਈਏ। ਚਾਹ ਪੀ ਕੇ ਹਲੇ ਸਬਜ਼ੀ ਬਣਾਉਣੀ ਆ। ਮੈਂ ਬਣਾਉਣੀ ਸਬਜ਼ੀ ਅੱਜ ਆਲੂ ਪਕੌੜੇ। ਨਿਆਣਿਆਂ ਨੇ ਖਾਣੀ ਨਹੀਂ, ਨਿਆਣਿਆਂ ਨੇ ਖਾਣੀ ਨਹੀਂ, ਸਿਆਣਿਆਂ ਦੀ ਟੈਨਸ਼ਨ ਆ ਵੀ ਰੋਜ਼ ਕੀ ਬਣਾਈਏ, ਹਨਾ? ਰੋਜ਼ ਹੀ ਰੋਜ਼ ਹੀ ਬਸ, ਜਿਵੇਂ ਕਹਿੰਦੇ ਕਿਸੇ ਨੂੰ ਕਾਸੇ ਦੀ ਟੈਨਸ਼ਨ, ਕਿਸੇ ਨੂੰ ਕਾਸੇ ਦੀ ਟੈਨਸ਼ਨ। ਸਾਨੂੰ ਤਾਂ ਇਹੀ ਟੈਨਸ਼ਨ ਅਸੀਂ ਰੋਜ਼ ਕੀ ਬਣਾਈਏ। ਲੋਕਾਂ ਨੂੰ ਇਹ ਟੈਨਸ਼ਨ ਵੀ ਇਹ ਪਤਾ ਨਹੀਂ ਕੀ ਖਾਂਦੇ ਆ, ਖਾਂਦੇ ਤਾਂ ਰੋਟੀ ਹੋਈ ਆ, ਉਹੀ ਨਾ ਸਾਡੀ ਫਿਕਰ ਕਰੀ ਜਾਇਆ ਕਰੋ। ਯੂਟਿਊਬਰ ਵੀ ਰੋਟੀ ਉਹ ਖਾਂਦੇ ਹੁੰਦੇ ਨੇ, ਉਹੀ ਮੱਚੀ ਜਾਂਦੇ ਨੇ, ਉਹੀ ਮੱਚੀ ਜਾਂਦੇ। ਸੱਚੀ ਗੱਲ ਆ, ਇੱਥੇ ਕਮੈਂਟ ਆਇਆ ਸੀ ਆਪਾਂ ਨੂੰ, ਹਨਾ, ਕਹਿੰਦੇ ਕੌਣ ਕਿਸੇ ਦੀ ਚੜ੍ਹਾਈ ਦੇਖ ਕੇ ਜਰਦਾ। ਗੱਲ ਤਾਂ ਸਹੀ ਆ। ਇਹ ਤਾਂ ਕਹਿੰਦੇ ਸੀਗੇ ਵੀ ਇਹ ਤਾਂ ਸਾਈਕਲਾਂ ਤੇ ਗਿੱਝ ਗਏ, ਸਾਈਕਲਾਂ ਤੋਂ ਅਸੀਂ ਗੱਡੀਆਂ ਵਾਲੇ ਹੋ ਗਏ, ਹੂੰ ਅਸੀਂ ਬੁਲਟਾਂ ਵਾਲੇ ਹੋ ਗਏ। ਬੁਲਟ ਕਿਤੇ ਉਹੀ ਰੱਖਿਆ ਜਾਂਦਾ ਹੈ ਵੀ? ਇਹ ਤਾਂ ਸਾਡੇ ਮੁੰਡੇ ਨੂੰ ਪਤਾ ਵਿਚਾਰੇ ਨੂੰ ਵੀ ਬੁਲਟ ਕੱਢ ਕੇ ਫਿਰ ਸਾਰੀ ਦਿਹਾੜੀ ਉਹਦੇ ਮੂੰਹ ਧੋਈ ਜਾਂਦਾ।
ਸਾਰੀ ਦਿਹਾੜੀ ਫਿਰ ਇਹਨੇ ਇਹਦੀ ਲੇਪਾ ਪੋਚੀ ਕਰੀ ਜਾਣੀ ਆ। ਉਹ ਦੂਜਾ ਵੀ ਆ ਜਾਵੇ, ਉਹਨੂੰ ਵੀ ਪੁੱਛਦੀ ਆ। ਹੂੰ ਆ ਤਾਂ ਉਹਨੂੰ ਫੋਨ ਕਰਤਾ ਵੀ ਆਈ ਨਾ ਹੈ ਵੀ ਮੰਮੀ ਪੂਰੇ ਗੁੱਸੇ ਚ ਆਈ ਨਾ।
ਉਹ ਨਹੀਂ ਆਉਂਦਾ, ਉਹ ਨਹੀਂ ਆਉਂਦਾ।
ਕੋਈ ਨਾ, ਮੈਂ ਕਿਹਾ ਉਹਨੂੰ ਫੋਨ ਕਰਦੀ ਆ ਕਿ ਮਾਸੀ ਮੈਂ ਆਇਆ।
ਇਹ ਤਾਂ ਸਾਰੇ ਪਾਸੋਂ ਗਾਲਾਂ ਹੀ ਪੈਂਦੀਆਂ।
ਅੱਜ ਗਾਲਾਂ ਹੀ ਪੈਂਦੀਆਂ, ਗਾਲਾਂ ਪੈ ਗਈਆਂ ਅੱਜ। ਹਾਂ ਕੋਈ ਨਾ, ਮੈਂ ਫੋਨ ਕਰਦੀ ਆ। ਆਏ ਕਿਵੇਂ ਨਹੀਂ ਆਊਗਾ? ਮੈਂ ਉਹਨੂੰ ਕਿਹਾ ਪਵਨ ਪੁੱਤ ਜਲਦੀ ਆ ਜਾ। ਕਿ ਮਾਸੀ ਆਇਆ ਆਇਆ ਆਇਆ। ਹੂੰ ਆ ਫੋਨ ਲਾਇਆ ਮਾੜਾ ਜਿਹਾ। ਹੂੰ
ਇਹਨੂੰ
ਦੂਜੇ ਮੁੰਡੇ ਨੂੰ ਆਪਣੇ ਨੂੰ
ਕੀ ਕਹਿਣਾ?
ਐਂ ਕਿਹਾ ਘਰੇ ਆ ਕੇ ਜਾਈ ਮਾੜਾ ਜਿਹਾ। ਇਹ ਪਹਿਲਾਂ ਹੀ ਫੋਨ ਕਰਦਾ, ਕਹਿੰਦਾ ਵੀਰੇ ਆਈ ਨਾ, ਆਈ ਨਾ, ਕਹਿੰਦਾ ਬਚ ਜਾ ਜੇ ਬਚਣਾ, ਕਹਿੰਦਾ ਤੂੰ ਇੱਥੇ ਹੀ ਰਹਿ, ਕਹਿੰਦਾ ਮੇਰੇ ਤੇ ਤਾਂ ਪੈ ਗਈ ਆ। ਨੇ ਮੈਂ ਸਵੇਰੇ ਨੂੰ ਕਿਹਾ ਸੀ ਰਹਿਣ ਦੇ ਬੁਲਟ, ਇਹ ਲੋਕਾਂ ਦੀਆਂ ਨਜ਼ਰਾਂ ਸੱਚੀ ਨਾ ਬਾਹਲੀਆਂ ਮਾੜੀਆਂ। ਹੌਕਾ ਲੋਕ ਜਿਹੜਾ ਹੌਕਾ ਲੈਂਦੇ ਬਾਹਲਾ ਭੈੜਾ ਲੈਂਦੇ ਨੇ। ਕੀ ਕਰੀਏ ਨਾ ਚੰਦਰਿਆਂ ਦਾ ਪਤਾ ਨਹੀਂ। ਕਹਿੰਦੇ ਤੁਰੇ ਆਉਂਦੇ ਆ ਸਕੂਟਰੀ ਵਾਲਾ ਆ ਕੇ ਵੱਜਿਆ ਬੁਲਟ ਤੇ। ਕਹਿੰਦੇ ਸਕੂਟਰੀ ਵਾਲੇ ਨਾ ਆ ਕੇ ਵਿੱਚ ਸਕੂਟਰੀ ਠੋਕਤੀ ਉਹਦੀ ਸਕੂਟਰੀ। ਇਹ ਤਾਂ ਠੀਕ ਨੇ ਤੇ ਹਾਥੀ ਨੂੰ ਥੋੜੀ ਕੁਛ ਹੁੰਦਾ ਹੁੰਦਾ। ਇਹ ਕਹਿੰਦੇ ਅਸੀਂ ਤਾਂ ਆਰਾਮ ਨਾਲ ਪਤਾ ਇੱਕ ਸਾਈਡ ਤੇ ਸੀਗੇ ਵੀ ਸਕੂਟਰੀ ਵਾਲਾ ਕੋਈ ਅੰਕਲ ਜਿਹਾ ਆਉਂਦਾ ਸੀ, ਉਹਨੇ ਠੋਕਤੀ ਲਿਆ ਕੇ ਸਕੂਟਰੀ, ਉਹਦੀ ਸਕੂਟਰੀ ਤਾਂ ਖਿਲਰ ਗਈ।
ਆਈ ਨੰਬਰ
ਆਹੋ ਲਾ ਦੋ।
ਆਪਣਾ ਪੀ ਏ ਡਬਲ।
ਹਾਂਜੀ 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 ਹਾਂਜੀ। ਕੀ ਕਰਨਾ ਸੀ, ਮੈਂ ਚਾਹ ਧਰਨੀ ਸੀਗੀ, ਮੈਨੂੰ ਪਤਾ ਹੀ ਨਹੀਂ ਲੱਗਿਆ। ਚਲੋ ਮੈਂ ਚਾਹ ਕਰ ਲਵਾਂ, ਆਪਾਂ ਫਿਰ ਗੱਲ ਕਰਦੇ ਹਾਂ, ਠੀਕ ਆ? ਨਾਲੇ ਚਾਹ ਪੀ ਕੇ ਥੋੜੀ ਜਿਹੀ ਖਿੜਕੇ ਜੇ ਗੱਲ ਹੋਊਗੀ। ਜਦੋਂ ਮੈਂ ਉੱਥੇ ਬੈਠੀ, ਮੇਰੇ ਉਹ ਰਹਿੰਦੇ ਸੀਗੀਆਂ ਕਮੀਜ਼ ਦੀਆਂ ਕੱਲੀਆਂ ਬਾਹਾਂ ਜੜਨ ਨੂੰ, ਮੈਂ ਉਹ ਜੜਦੀ ਸੀਗੀ ਨਾ, ਉਦੋਂ ਮੇਰਾ ਚਾਹ ਪੀਣ ਨੂੰ ਮਨ ਕਰਦਾ ਸੀ। ਚਲ ਚਾਹ ਬਣਾ ਕੇ ਨਾ ਫੇਰ ਗੱਲ ਕਰਦੇ ਤੁਹਾਡੇ ਨਾਲ, ਆਪਾਂ ਸਬਜ਼ੀ ਦੀ ਤਿਆਰੀ ਕਰਦੇ ਹਾਂ।
ਚੁੱਪ ਜਾ।
ਹਟ ਜਾ ਹਟ ਜਾ,
ਹੁਣ ਕੀ ਹੋਇਆ?
ਪਤਾ ਨਹੀਂ ਹੁਣ ਕੀ ਹੋਇਆ,
ਡਾਇਲੌਗ।
ਡਾਇਲੌਗ ਮਸ਼ਹੂਰ ਹੋਇਆ ਪਿਆ। ਹੋ ਹੋ
ਓਏ
ਮੰਮੀ, ਭੁੱਖ ਲੱਗੀ, ਭੁੱਖ ਲੱਗੀ ਆ।
ਯਾ ਯਾ
ਉਹ ਤੂੰ ਚੁੱਪ ਕਰ।
ਆ ਓਏ ਤੁਸੀਂ ਹਟ ਜੋ ਓਏ,
ਅੱਜ ਹੋਰ ਦੁਖੀ ਨਾ ਕਰੋ।
ਸਾਨੂੰ ਦੁਖੀ ਕਰਨ ਨੂੰ ਤਾਂ ਹੋਰ ਜਨਤਾ ਬਥੇਰੀ। ਹਾਏ ਹਾਏ,
ਚਲੋ ਸੁਣਾਓ ਗੱਲ।
ਓ ਭਾਈ ਮੈਨੂੰ ਨਹੀਂ ਆਉਂਦੀ ਕੋਈ ਗੱਲ ਗੁੱਲ, ਮੈਨੂੰ ਨਹੀਂ
ਹਾਂ, ਭੁੱਖ ਲੱਗੀ।
ਜਾਨ ਨੂੰ ਆਉਂਦੀ ਆ,
ਮੈਨੂੰ ਨਹੀਂ ਆਉਂਦੀ ਕੋਈ ਗੱਲ ਗੁੱਲ। ਹਾਂ ਫਿਰ ਮੈਂ ਤਾਂ ਮੈਨੂੰ ਗੁੱਸਾ ਚੜ ਜਾਂਦਾ, ਫਿਰ ਸਾਰੇ ਜਣੇ ਕਹਿੰਦੇ ਕਹਿੰਦੇ ਨਾ ਭੈਣੇ ਬੱਸ ਕਰ ਬੱਸ ਕਰ।
ਜਾਨ ਨੂੰ ਆਉਂਦੀ ਆ।
ਪਤਾ ਲੋਕ ਕੀ ਕਹਿੰਦੇ, ਕਹਿੰਦੇ ਇਹ ਨਹੀਂ ਕਹਿੰਦੇ ਲੜਾਈ ਬੁਝਣ ਦਿੰਦੀ। ਉਹ ਮੈਂ ਲੜਾਈ ਪਾਉਂਦੀ ਹੋਈ ਨਹੀਂ ਭਰਾਵਾ, ਹੁਣ ਫਿਰ ਮੈਂ ਕੀ ਕਰਾਂ? ਜਦੋਂ ਆ ਕੇ ਲੋਕ ਆਏ ਸੂਈਆਂ ਮਾਰਦੇ ਸੂਈਆਂ ਮਾਰਦੇ, ਫਿਰ ਅਗਲਾ ਜਵਾਬ ਤਾਂ ਦਊਗਾ ਹੀ।
ਫਿਰ ਗਵਾ
ਸਿੱਟਾ ਪੈਟਰੋਲ ਦਾ।
ਸਿੱਟਾ ਪੈਟਰੋਲ ਕੀ ਗਾਣਾ ਕੀ ਆ ਤੇਰਾ?
ਫਿਰ ਕਿਉਂ ਨਾ ਪੱਟ ਜਾਂਦਾ।
ਜਿਹੜੇ ਮੱਚਦੇ ਨੇ,
ਤੇ ਉਹਨਾਂ ਉੱਤੇ ਸੋਹਣੀਆਂ
ਹੂੰ।
ਜਿਹੜੇ ਮੱਚਦੇ
ਉਹਨਾਂ
ਸਿੱਧਾ ਪਰ
ਨੇ ਉਹਨਾਂ ਉੱਤੇ ਸੋਹਣੀ ਆ ਮੈਂ ਛਿੱਟਾ ਪੈਟਰੋਲ ਦਾ ਦਵਾਂ। ਹਾਂ, ਮੈਂ ਤਾਂ ਛਿੱਟਾ ਹੀ ਪੈਟਰੋਲ ਦਾ ਹੀ ਦੇ ਦੇਣਾ। ਦਫਾ ਹੋਵੇ ਜਨਤਾ, ਖਸਮਾਂ ਨੂੰ ਖਾਵੇ ਖੜ ਕੇ। ਹਾਂ,
ਲਓ ਪੈਸਾ
ਅੰਦਰ ਬੈਠਿਆਂ ਨੂੰ ਟਿਕਣ ਨਹੀਂ ਦਿੰਦੇ ਹੈਗੇ।
ਕਹਿੰਦੇ ਤਾਂ ਹੁੰਦੇ ਨੇ,
ਆਪ ਇੱਕ ਗੱਡੀਆਂ ਉਤਰਨਾ, ਦੂਈ ਚ ਚੜ ਜਾਣਾ, ਦੂਈ ਚ ਉਤਰਨਾ, ਤੀ ਚ ਚੜ ਜਾਣਾ ਹੈ।
ਸਾਦਾ ਨਾ ਬਾਗੀ ਬੋਲ।
ਜੇ ਜਿਹੜੇ ਬੰਦੇ ਜਿਹੜੇ ਬੰਦੇ ਮੈਨੂੰ ਬੋਲਦੇ ਆ ਨਾ, ਹਨਾ, ਉਹ ਆਪ ਉਹਨਾਂ ਨੂੰ ਡਰਾਈਵਰ ਕੋਈ ਹੋਵੇ, ਮੇਰਾ ਡਰਾਈਵਰ ਮੇਰਾ ਜਾਂ ਮੁੰਡਾ ਹੋਊ, ਜਾਂ ਮੈਂ ਕਿਤੇ ਜਾਣਾ, ਜਾਂ ਮੇਰਾ ਆ ਹੋਊਗਾ।
ਉਹ ਕਹਿ
ਜਿਹੜੀਆਂ ਜਿਹੜੇ ਆ ਕੇ ਮੈਨੂੰ ਬੋਲਦੇ ਨਾ, ਉਹਨਾਂ ਦਾ ਡਰਾਈਵਰ ਚਾਹੇ ਤੁਸੀਂ ਲੈ ਜਾਓ, ਵੀਡੀਓ ਦੇਖਣ ਵਾਲੇ ਲੈ ਜਾਓ ਉਹਨਾਂ ਨੂੰ, ਉਹ ਤੁਹਾਡੇ ਨਾਲ ਵੀ ਬਸ ਉਹਨਾਂ ਨੂੰ ਗੱਡੀ ਚਾਹੀਦੀ ਹੈ। ਐ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ, ਮੈਂ ਅੱਜ ਵੀ ਦੱਸਦੀ ਵੀ ਹਾਲੇ ਤਾਂ ਮੈਂ ਚੁਟਕੀ ਸੀਮੈਂਟ ਦੀ ਗੱਲ ਕਰੀ ਆ, ਹਾਲੇ ਮੈਂ ਰੱਤੀ ਸੋਨੇ ਦੀ ਵੀ ਨਹੀਂ ਕਰੀ। ਜੇ ਕਿਤੇ ਮੈਂ ਸੋਨੇ ਦੀ ਗੱਲ ਕਰੀ ਹੁੰਦੀ ਫਿਰ ਕੀ ਬਣਦਾ? ਯਾਰ ਇਹਨੂੰ ਪਪੀਤਾ ਕੀ ਇਹ ਖਾਣਾ ਤੂੰ, ਕੀ ਹੁੰਦਾ ਇਹ?
ਉਹ ਉਹਦੇ ਨਾਲ ਖਾ।
ਪਾ ਦੋ ਮੈਨੂੰ। ਕਿਉਂ?
ਇਹਨੂੰ ਬਹਿ ਕੇ ਖਾ, ਬੀ ਨਾ ਖਿਲਾਰੀ। ਦੇਖੋ ਉਹਦੇ ਬੀ ਇੱਥੇ ਸਿੱਟਤਾ ਤੇ ਨਾ ਪੁੱਤ, ਕੰਮ ਵਾਲੀ ਕਹਿ ਦੇਣਾ ਹੋ ਗਿਆ, ਛੁੱਟੀ ਤੇ ਆ।
ਪਾ ਦੇ, ਕਹਿੰਦਾ ਪਾ ਦੇ, ਕੰਮ ਵਾਲੀ ਵੀ ਨਹੀਂ ਆਉਂਦੀ। ਪੋਚਾ ਨਹੀਂ ਲਾਉਂਦੀ, ਝਾੜੂ ਲਾ ਕੇ ਚਲੇ ਜਾਂਦੀ ਆ।
ਕੰਮ ਵਾਲੀ ਨਹੀਂ ਕਹੀਦਾ ਹੁੰਦਾ, ਆਂਟੀ ਕਹੀਦਾ ਹੁੰਦਾ।
ਉਹ ਵੀ ਹੈ।
ਅਸੀਂ ਆਂਟੀ ਸਾਡੀ
ਇੱਧਰ ਦਿਖਾ ਦੋ, ਕੰਮ ਵਾਲੀ ਬੈਠੀ ਆ ਬਸ।
ਹੋਰ ਨਾ ਦੌਰਾ ਪਵਾ ਦਿਓ ਲੋਕਾਂ ਨੂੰ, ਤੁਹਾਡੇ ਉਂਝੋ ਦੌਰੇ ਪਈ ਜਾਂਦੇ ਲੋਕਾਂ ਦੇ ਤੁਹਾਡੇ ਤੋਂ।
ਉਹ ਤੂੰ ਚੁੱਪ।
ਦੌਰਾ ਉਹਦਾ ਮਿਹਨਤ ਕਰਦੇ ਆ, ਰੋਟੀ ਖਾਂਦੇ ਆ, ਕਿਸੇ ਦਾ ਖੋ ਕੇ ਨਹੀਂ ਖਾਂਦੇ, ਕਿਤੋਂ ਮੰਗ ਕੇ ਨਹੀਂ ਖਾਂਦੇ।
ਜੇ ਜਿੱਦਣ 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 ਮੈਂ ਤੁਹਾਨੂੰ ਦੱਸੂਗੀ ਨਾ ਵੀ ਮੇਰੇ ਤੋਂ ਜਿਹੜਾ ਬਰੀ ਚ ਸੋਨਾ ਪਾਇਆ ਸੀ ਵੀ ਉਹ ਮੇਰੇ ਤੋਂ ਕਿਵੇਂ ਲੈ ਲਿਆ ਸੀ ਹਨਾ ਮੇਰੀ ਸੱਸ ਤੇ ਮੇਰੀ ਜਠਾਣੀ ਨੇ ਹਨਾ, ਫੇਰ ਕੀ ਬਣੂਗਾ ਤੁਸੀਂ ਦੇਖਿਓ। ਹਾਏ ਓਏ ਰੱਬਾ, ਹਾਏ ਓਏ ਰੱਬਾ, ਫੇਰ ਕੀ ਹਾਲ ਹੋਊਗਾ।
ਹਾਏ ਓਏ।
ਦੱਸੂਗੀ ਤਾਂ ਮੈਂ ਜ਼ਰੂਰ, ਅੱਜੇ ਦੱਸਦਾ ਦੱਸਦਾ।
ਬਹੁਤਾ ਭਾਰਾ ਸੱਟ ਤੀ।
ਬੜਾ ਭਾਰਾ ਸੈੱਟ ਸੀਗਾ, ਚਾਹੇ ਜੋ ਵੀ ਸੀਗਾ, ਚੱਲ ਹੈ ਭਾਰਾ ਸੀ ਹੌਲਾ ਸੀ। ਦੱਸਾਂ ਤੁਹਾਨੂੰ ਮੈਂ ਹਨਾ, ਭਾਈ ਇਹਨਾਂ ਨੇ ਨਾ ਮੈਨੂੰ ਵਿਆਹ 'ਚ ਸੈੱਟ ਪਾਤਾ। ਹੁਣ ਮੈਨੂੰ ਕੀ ਪਤਾ ਹਨਾ ਵੀ ਉਹ ਕਿੱਥੋਂ ਪਾਤਾ, ਕਿਵੇਂ ਪਾਤਾ। ਚਲੋ ਹੁੰਦਾ ਹੀ ਆ ਘਰਾਂ ਦੇ ਵਿੱਚ, ਕਬੀਲਦਾਰੀਆਂ ਦੇ ਵਿੱਚ। ਆਪਾਂ ਇਹ ਵੀ ਨਹੀਂ ਕਹਿੰਦੇ ਹਨਾ ਵੀ ਉਹ ਕਿਸੇ ਦਾ ਸੀ ਜਾਂ ਕਿ ਇੱਕ ਇੱਕ ਨੇ ਚੱਲਦਾ ਹੁੰਦਾ ਵੀ ਇੱਕ ਬਹੂ ਨੂੰ ਵਿਆਹ ਲਿਆਏ, ਫੇਰ ਉਹਦਾ ਵਧੀਆ ਵਸੇਬਾ ਹੋ ਗਿਆ, ਉਹ ਤੋਂ ਲੈ ਕੇ ਦੂਈ ਨੂੰ ਪਾਤਾ, ਉਹ ਤੋਂ ਲੈ ਕੇ ਦੂਈ ਨੂੰ ਪਾਤਾ, ਉਹ ਤੋਂ ਲੈ ਕੇ ਤੀ ਨੂੰ ਪਾਤਾ, ਤੀ ਨੂੰ ਤੇ ਚੌਥੀ ਨੂੰ ਪਾਤਾ। ਮੈਂ ਚੌਥੀ ਸੀਗੀ, ਹੁਣ ਪਹਿਲੀਆਂ ਦੋ ਨੂੰ ਤਾਂ ਹੋਰ ਪਾਏ ਹੋਏ ਸੀ, ਜਿਹੜੀਆਂ ਅਸੀਂ ਦੋ ਸੀਗੀਆਂ, ਮਤਲਬ ਤੀਜੇ ਨੰਬਰ ਵਾਲੀ ਦਾ ਸੈੱਟ ਮੈਨੂੰ ਆ ਗਿਆ। ਤੇ ਜਦੋਂ ਮੈਂ ਸੱਤ ਦਿਨ ਇੱਥੇ ਰਹਿ ਕੇ ਫਿਰ ਆਪਦੇ ਪੇਕੇ ਘਰ ਰਹਿ ਕੇ ਆ ਗਈ ਨਾ, ਤੇ ਮੇਰੀ ਸੱਸ ਨੇ ਬੜੀ ਚਲਾਕੀ ਨਾਲ ਮੈਨੂੰ ਨਾ ਕਿਹਾ, ਕੁੜੇ ਤੇਰੇ ਕੋਲ ਸੈੱਟ ਆ ਸੋਨੇ ਦਾ ਜਿਹੜਾ ਤੈਨੂੰ ਪਾਇਆ ਭਾਈ, ਆਹ ਜਿਹੜਾ ਤੈਨੂੰ ਸੋਨਾ ਪਾਇਆ।
ਮੈਂ ਵਿਚਾਰੀ ਭੋਲੀ ਰਹਿ ਗਈ ਹੈਂ। ਹੁਣ ਤਾਂ ਮੈਂ ਚਲਾਕ ਆ, ਹੁਣ ਤਾਂ ਇਹੋ ਜਿਹੀ ਕੋਈ ਗੱਲ ਨਹੀਂ। ਤੁਸੀਂ ਕਹਿੰਦੇ ਨੇ ਵੀ ਚਲਾਕ ਆ, ਹਾਂ ਭਾਈ ਚਲਾਕ ਆ, ਹੋਣਾ ਪੈਂਦਾ ਚਲਾਕ, ਦੁਨੀਆ ਹੀ ਕਰਦੀ ਆ ਕੰਮ।
ਉਦੋਂ ਮੇਰੀ ਮੰਮੀ ਨਹੀਂ ਆਉਂਦੀ।
ਉਹ ਉਦੋਂ ਭਾਈ ਨਿਆਣੇ ਤੇ ਹੈਂ, ਬਾਈ ਤੇਈ ਸਾਲ ਦੀ ਉਮਰ ਦੇ ਵਿੱਚ ਕੀ ਪਤਾ ਹੁੰਦਾ। ਭਾਈ ਮੇਰੇ ਤੋਂ ਬੜੀ ਚਲਾਕੀ ਨਾਲ ਕਹੀ ਸੈੱਟ ਤੇਰੇ ਕੋਲੇ ਆ? ਮੈਂ ਕਿਹਾ ਵੀ ਹਾਂ ਮੰਮੀ ਮੇਰੇ ਕੋਲੇ ਹੀ ਆ, ਹਨਾ, ਵੀ ਮੈਂ ਕਿੱਥੇ ਦੇਣਾ ਸੀ, ਉਹ ਮੇਰੇ ਕੋਲੇ ਹੀ ਆ। ਕਿੱਥੇ ਆ? ਮੈਂ ਦਿਖਾਤਾ ਵੀ ਇਹਨਾਂ ਨੂੰ ਐ ਸ਼ੱਕ ਹੋਵੇ ਨਹੀਂ ਪੇਕੀ ਦੇ ਇਹ ਘਰੇ ਨਹੀਂ ਸੀਗੇ। ਇਹ ਤਾਂ ਸਰਦਾਰ ਜੀ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਮੇਰਾ ਵਿਆਹ ਵੀ ਹੋਇਆ, ਮੈਂ ਘਰੇ ਵਹੁਟੀ ਵੀ ਆ, ਉਹਨੂੰ ਵੀ ਪੁੱਛਣਾ ਦੇਖਣਾ, ਇਹ ਤਾਂ ਟਿੱਬੀ ਉਹ ਦੀਂਦੀ ਹੁੰਦੀ ਸੀਗੀ। ਹਾਂ, ਹੁਣ ਕਈ ਦਿਨ ਹੋ ਗਏ ਇਹਨੂੰ ਵੀ ਪਤਾ ਵੀ ਗੁੱਸਾ ਮੈਨੂੰ ਉਹਨਾਂ ਲੋਕਾਂ ਤੇ ਨਹੀਂ ਜਿੰਨਾ ਇਹਦੇ ਤੇ ਆ। ਹੈਂ ਬਈ ਹੁਣ ਤੁਹਾਨੂੰ ਵੀ ਮੈਂ ਗੱਲ ਦੱਸਦੀ ਆ।
ਮੈਂ ਨਾ ਕਾਹਨੂੰ ਲੜੀ ਜਾਂਦੀ ਹੋ?
ਚਲੋ ਸੋਨਾ ਸਾਨਾ ਖਾਦਾ ਖੜਾ ਲੈ ਲਿਆ, ਚਲੋ ਚਲਾਕੀ ਨਾਲ ਲੈ ਲਿਆ।
ਹਮ।
ਸੱਸ ਕਹਿੰਦੀ ਕਹਿੰਦੀ ਆਪਦੀ ਭੈਣ ਜੀ ਨੂੰ ਫੜਾ ਦੇ, ਭੈਣ ਜੀ ਕਹਿੰਦੇ ਸੱਸ ਨੂੰ ਫੜਾ ਦੇ, ਸੱਸ ਕਹਿੰਦੇ ਕਰੇ ਭੈਣ ਜੀ ਫੜਾ ਦੇ। ਮੈਂ ਅੱਕ ਕੇ ਗੱਭੇ ਸੁੱਟਤਾ, ਮੈਂ ਕਿਹਾ ਚੱਕ ਲਓ, ਹਾਂ ਵੀ ਦਫਾ ਹੋਵੋ ਪਰੇ
ਚੱਕ ਕੇ ਤੂੰ ਬੈਠ ਤੇ ਸਿੱਟ ਲੈਂਦੀ।
ਨਾ। ਹੁਣ ਇੰਨੀ ਜੇ ਅਕਲ ਹੁੰਦੀ ਫਿਰ ਤਾਂ ਮੈਂ ਦਿਖਾਉਂਦੀ ਹੋਈ ਨਾ, ਮੈਨੂੰ ਤਾਂ ਅਕਲ ਹੀ ਨਹੀਂ ਸੀਗੀ ਤੇ ਖਾਲੀ ਡੱਬਾ ਘੁਮਾ ਦਿੰਦੀ ਆ।
ਖਾਲੀ ਡੱਬਾ ਤੇ ਕਮਾ।
ਉਹ ਗੱਲ ਤਾਂ ਸਹੀ ਆ। ਹੈ ਐਡੀ ਆਹ ਜਿਹੜੀ ਚੜ ਚੜ ਆਉਂਦੀ ਆ ਨਾ, ਐਡੀ ਸ਼ੈਤਾਨ ਜਨਾਨੀ ਕਰੇ ਚੱਲ ਕੋਈ ਨਾ ਤੂੰ ਰੱਖ ਲੈ, ਬੀਜੀ ਨੂੰ ਫੜਾ ਦੇ। ਉਦੋਂ ਬੀਜੀ ਮੇਰੇ ਸਾਹਮਣੇ ਬੀਜੀ ਬੀਜੀ ਬੜਾ ਹੁੰਦਾ ਹੁੰਦਾ ਸੀ, ਉਹ ਤਾਂ ਬੀਬੀ ਹੁੰਦੀ ਸੀਗੀ, ਮੇਰੇ ਸਾਹਮਣੇ ਬੀਜੀ ਬੀਜੀ ਤੇ ਬੁੜੀ ਵੀ ਹੁੰਦੀ ਸੀਗੀ।
ਕੁੜੀ ਵੀ ਹੁੰਦੀ।
ਹੈ ਤੇ ਚੱਲ ਭਾਈ ਆਪਾਂ ਗੱਬੇ ਰੱਖਤਾ। ਮੈਂ ਜਿਹਨੇ ਦਸ ਵਾਰੀ ਮੈਂ ਉੱਧਰ ਲੈ ਗਈ, ਦਸ ਵਾਰੀ ਉੱਧਰ, ਮੈਨੂੰ ਕਮਲੀ ਕਰਤਾ ਹੈ। ਮੈਂ ਕਿਹਾ ਵੀ ਜਿਹਨੇ ਚੱਕਣਾ ਚੱਕ ਲਓ। ਚਲੋ ਚੱਕਣਾ ਤਾਂ ਫਿਰ ਉਹ ਭੈਣ ਜੀ ਨੇ ਹੀ ਸੀਗਾ, ਚੱਕ ਲਿਆ। ਚਲੋ ਉਦਣ ਤੋਂ ਬਾਅਦ ਉਹ ਮੈਂ ਸੈੱਟ ਨਹੀਂ ਦੇਖਿਆ। ਸੱਤ ਦਿਨ ਉਹ, ਸੱਤ ਦਿਨ ਉਹ ਮੇਰੇ ਕੋਲੇ, ਵੱਧ ਤੋਂ ਵੱਧ ਪੰਦਰਾਂ ਕੁ ਦਿਨ ਉਹ ਸੈੱਟ ਰਿਹਾ ਨਾ।
ਮੈਨੂੰ ਕੀ ਪਤਾ।
ਹਾਂ ਬਸ ਪੰਦਰਾਂ ਕੁ ਦਿਨ ਮੇਰੇ ਕੋਲੇ ਉਹ ਸੈੱਟ ਰਿਹਾ। ਵਿਆਹ ਤੋਂ ਬਾਅਦ ਪੰਦਰਵੇਂ ਦਿਨ ਬਾਅਦ ਮੇਰੇ ਕੋਲੋਂ ਉਹ ਸੋਨਾ ਜਿਹੜਾ ਇਹਨਾਂ ਨੇ ਲੈ ਲਿਆ। ਤੇ ਨਾ ਮੈਂ ਉਹ ਕਿਸੇ ਨੂੰ ਵੀ ਨਹੀਂ ਦੱਸਿਆ, ਨਾ ਵਿਚੋਲਿਆਂ ਨੂੰ ਦੱਸਿਆ। ਵਿਚੋਲੇ ਤਾਂ ਵਿਚੋਲੇ ਕਾਹਦੇ ਸੀਗੇ, ਉਹਨਾਂ ਨੇ ਕਿਹੜੇ ਮੇਰੀ ਕਦੇ ਸਾਰ ਲਈ ਹੈ। ਹੈਂ ਤੇ ਨਾ ਮੈਂ ਆਪਣੇ ਮਾਂ ਪਿਓ ਨੂੰ ਦੱਸਿਆ। ਚਲੋ ਕਿਧਰੇ ਨਹੀਂ।
ਨਾ ਪਿਓ ਕਾਹਦੇ ਤੇ।
ਹਾਂ ਗੱਲ ਤਾਂ ਸਹੀ ਹੈ। ਅਸਲ ਮੇ ਮੈਨੂੰ ਜੇ ਮੈਂ ਦੱਸਣ ਤੇ ਆਵਾਂ, ਮੇਰੇ ਕੋਲ ਸਟੋਰੀਆਂ ਬਹੁਤ ਨੇ। ਹੁਣ ਨੇਹਾ ਕਿਵੇਂ ਮਰ ਗਈ ਵਿਚਾਰੀ, ਕਿਵੇਂ ਦਾਜ ਦੀ ਬਲੀ ਚੜ ਗਈ। ਜੇ ਉਹਨੇ ਮਾਂ ਪਿਓ ਨੂੰ ਭੈਣਾਂ ਭਾਈਆਂ ਨੂੰ ਦੱਸਤਾ ਸੀ ਵੀ ਮੈਨੂੰ ਦੁਖੀ ਕਰਦੇ ਆ, ਉਹਨੂੰ ਲੈ ਆਉਂਦੇ। ਅੱਜ ਹੁਣ ਫੋਟੋ ਨੂੰ ਦੇਖ ਦੇਖ ਕੇ ਰੋਣ ਦਾ ਮਤਲਬ ਤਾਂ ਨਹੀਂ ਬਣਦਾ ਹੈਗਾ। ਤੇ ਜੇ ਤੁਹਾਨੂੰ ਦੱਸਤਾ ਜੇ ਬਈ ਮੈਂ ਆਪਦੇ ਮਾਂ ਪਿਓ ਨੂੰ ਆਪਦੇ ਘਰੇ ਚਾਹੇ ਮੈਂ ਤੰਗੀ ਕੱਟੀ, ਚਾਹੇ ਮੈਂ ਭੜੰਗੀ ਕੱਟੀ, ਚਾਹੇ ਕਲੇਸ਼ ਕੱਟਿਆ, ਚਾਹੇ ਕੁਛ ਕੱਟਿਆ, ਮੈਂ ਕਦੇ ਕਦੇ ਵੀ ਆਪਦੇ ਮਾਂ ਪਿਓ ਨੂੰ ਫੋਨ ਕਰਕੇ ਇਹ ਨਹੀਂ ਸੀ ਦੱਸਿਆ ਵੀ ਮੈਨੂੰ ਇਹ ਤੰਗ ਕਰਦੇ ਨੇ।
ਕਾਕਾ ਕਾਕਾ ਮੱਖੀ। ਉਹ ਪਲੇਟ ਲੈ।
ਮੈਨੂੰ ਤੰਗ ਹਰੇਕ ਗੱਲ ਪਿੱਛੇ ਕਰਿਆ ਗਿਆ, ਹਰੇਕ ਗੱਲ। ਇੱਥੋਂ ਤੱਕ ਮੈਨੂੰ ਪਤਾ ਕੀ ਸੁਣਾਉਂਦੀ ਹੁੰਦੀ ਮੇਰੀ ਸੱਸ, ਜਿੱਦਣ ਅਸੀਂ ਕੁੜੀ ਦਾ ਆਪਦੀ ਦਾ ਵਿਆਹ ਕਰਿਆ ਸੀ, ਜਰਗ ਦੇ ਮੇਲੇ ਵਾਂਗੂ ਇਕੱਠ ਸੀ ਜਰਗ ਦੇ, ਵੀ ਤੁਸੀਂ ਆਪਦੇ ਮੁੰਡੇ ਦੀ ਕਹਿੰਦੇ ਨਾ ਵੀ ਅਸੀਂ ਜੰਨ ਲੈ ਕੇ ਜਾਣੀ ਹੈ। ਜੇ ਧੀ ਵਾਲੇ 'ਚ ਗੁੰਜਾਇਸ਼ ਹੁੰਦੀ ਉਹ ਜੰਨ ਸੱਦ ਲੈਂਦਾ, ਨਾ ਹੁੰਦੀ ਨਾ ਅਗਲਾ ਜਵਾਬ ਦੇ ਦਿੰਦਾ ਭਾਈ ਆਪਦੇ ਨੂੰ ਕਿਤੇ ਹੋਰ ਵਿਆਹ ਲਿਓ। ਸਾਡੀ ਕੁੜੀ ਦੇ ਵਿਆਹ ਨੂੰ ਤਾਂ ਜਰਗ ਦੇ ਮੇਲੇ ਜਿੰਨਾ ਇਕੱਠ। ਫਿਰ ਮੈਂ ਇੱਕ ਦਿਨ ਅੱਕ ਕੇ ਫਿਰ ਮੈਂ ਕਿਹਾ, ਮੈਂ ਜੇ ਜਰਗ ਦੇ ਮੇਲੇ ਜਿੰਨਾ ਇਕੱਠ ਸੀਗਾ, ਤੁਸੀਂ ਤਾਂ ਘਰੇ ਨਹੀਂ ਸੀ ਹੁੰਦੇ, ਤੁਹਾਡੇ ਤਾਂ ਪਿੱਠ ਪਿੱਛੇ ਦੀਆਂ ਗੱਲਾਂ ਨੇ, ਵੀ ਜੇ ਜਰਗ ਦੇ ਮੇਲੇ ਜਿੰਨਾ ਇਕੱਠ ਹੋਇਆ ਸੀ ਤੁਹਾਡੇ ਵਿਆਹ ਨੂੰ, ਤੁਹਾਡੀ ਕੁੜੀ ਦੇ ਵਿਆਹ ਨੂੰ ਹੋਇਆ ਸੀ, ਮੈਨੂੰ ਕਾਹਤੇ ਸੁਣਾਈ ਜਾਂਦੇ ਹੋ?
ਨਾ।
ਤੇ ਇਹਨਾਂ ਦੀ ਭੈਣ ਦਾ ਵਿਆਹ ਹੋ ਗਿਆ, ਉਦੋਂ ਮੈਂ ਸੱਤਵੀਂ ਚ ਖਨੀ ਪੜ੍ਹਦੀ ਸੀ ਜਦੋਂ ਇਹਨਾਂ ਦੀ ਭੈਣ ਦਾ ਵਿਆਹ ਹੋ ਗਿਆ, ਕਰਜ਼ਾ ਸਾਡੇ ਸਿਰ ਪਿਆ। ਜੇ ਜਰਗ ਦੇ ਮੇਲੇ ਜਿੰਨਾ ਇਕੱਠ ਕਰਿਆ ਸੀ, ਫਿਰ ਗੁੰਜਾਇਸ਼ ਵੀ ਰੱਖਦੇ, ਇੱਕ ਕੁੜੀ ਸੀਗੀ ਉਹਨੂੰ ਵਿਆਹੁਣ ਦੀ ਗੁੰਜਾਇਸ਼ ਵੀ ਰੱਖਦੇ।
ਚੋ ਗੱਲ ਤਾਂ ਸੁਣੋ, ਜਦ ਝੋਸ ਰੋਗ ਪੈਂਦਾ ਹੁੰਦਾ ਸੀ ਝੋਨੇ ਨੂੰ, ਮਾੜੇ ਕਰਮਾਂ ਵਾਲੀ ਸੀ, ਸਾਰਾ ਝੋਨਾ ਖੜਾ ਹੀ ਜਲ ਗਿਆ ਸੀ। ਵੀਹ ਹਜ਼ਾਰ ਦਾ ਝੋਨਾ ਹੋਇਆ ਸੀ।
ਲੈ
ਕੱਟ ਕਰਿਆ ਸੀ ਇੱਕ ਸਕੂਟਰ ਜਿਹਾ ਦੇ ਤਾਂ ਦੋ ਕਟੂਮਾ ਪਾਤੀਆਂ, ਕੁੱਟ ਕਰਿਆ ਸੀ। ਕੱਟ ਨੂੰ ਕੀ ਕੀ ਕਰ ਜੂ।
ਇਹਦੇ ਨਾਲ ਤਾਂ ਧੀ ਨੂੰ ਚੁੰਨੀ ਚੜਾ ਕੇ ਤੋਰ ਦੋ ਵੀ ਧੀ ਦੀ ਖਬਰ ਸਾਰ ਲੈਂਦੇ ਰਹੋ ਮਗਰ। ਫੇਰ ਫੇਰ ਜਦੋਂ ਕੁੱਟਦਾ ਮਾਰਦਾ ਸੀ ਪ੍ਰਾਹੁਣਾ, ਫੇਰ ਇਕੱਠ ਜਾਂਦਾ ਸੀ, ਫੇਰ ਇਕੱਲਾ ਜਾਂਦਾ ਸੀ।
ਜਾਂ ਜਾਂ ਕੱਟ ਹੁੰਦਾ ਲੱਖ ਡੇਢ ਲੱਖ ਰੁਪਈਆ ਜਦ ਤਾਂ ਭਾਅ ਸਸਤੇ ਸੀ ਖਾਣ ਪੀਣ ਤੇ ਅਗਲਾ ਉਹ ਜਿਹਾ ਖਾ ਜਾਂਦਾ, ਉਹ ਜਿਹਾ ਸ਼ਗਨ ਪਾ ਜਾਂਦਾ, ਸਭ ਬਰਾਬਰ ਹੀ ਆ।
ਹਾਂ ਵੀ ਮੈਨੂੰ ਕਿੱਥੇ ਕਿੱਥੇ ਨਹੀਂ ਵੀ ਮੈਂ ਹੁਣ ਕੱਲ ਪਰਸੋਂ ਦੀ ਮੈਂ ਜਦੋਂ ਦੀ ਨੇਹਾ ਦੀ ਸਟੋਰੀ ਸੁਣੀ, ਮੈਂ ਇਹ ਸੋਚਿਆ ਮੈਂ ਵੀ ਦਾਜ ਦੀ ਬਲੀ ਚੜ ਜਾਂਦੀ, ਵਧੀਆ ਰਹਿੰਦੀ, ਨਾ YouTube ਤੇ ਆਉਂਦੀ, ਨਾ ਤੁਸੀਂ ਮੇਰੀਆਂ ਆਹ ਕੋਈ ਵੀਡੀਓ ਦੇਖਦੇ, ਨਾ ਸਾਡਾ ਲੜਾਈ ਝਗੜਾ ਦੇਖਦੇ। ਮੈਨੂੰ ਵੀ ਦਾਜ ਦੀ ਬਲੀ ਚਾੜ ਦਿੰਦੇ, ਵਧੀਆ ਸੀਗਾ, ਚੁੱਪ ਕਰਕੇ ਨਜ਼ਾਰੇ ਲੈਂਦੇ ਇਹ ਬਾਅਦ ਦੇ ਵਿੱਚ ਹੈ ਭਰਜਾਈਆਂ ਇਹਦੀਆਂ, ਇਹ ਭਰਜਾਈਆਂ ਦਾ,
ਉਹ
ਤੇ ਜ਼ਮੀਨ ਵੀ ਉਹਨਾਂ ਕੋਲੇ ਰਹਿ ਜਾਂਦੀ ਆ, ਘਰ ਵੀ ਉਹਨਾਂ ਕੋਲੇ ਰਹਿ ਜਾਂਦਾ।
ਇਹ ਨਾ ਪਤਾ ਕਿਸੇ ਦਾ ਹੋਣਾ।
ਘਰ ਬਣਨਾ ਹੀ ਨਹੀਂ ਸੀ ਉਹ ਕਰੀ ਤੱਕ।
ਹਾਂ ਕੀ ਕਰਾਂ ਭਾਈ, ਮੈਨੂੰ ਨਹੀਂ ਪਤਾ। ਮੈਂ ਤਾਂ ਬਹੁਤ ਜਿਵੇਂ ਕਹਿੰਦੇ ਹੁੰਦੇ ਆ ਵੀ ਮੈਂ ਸਾਰਿਆਂ ਨੂੰ ਹਨਾ ਸਭ ਨੂੰ ਇਹ ਕਿਹਾ ਹੋਇਆ ਸੀ ਵੀ ਮੈਨੂੰ ਛੇੜਿਓ ਨਾ। ਮੈਂ ਸਾਰਾ ਕੁਛ ਜਿਵੇਂ ਕਹਿੰਦੇ ਆਪਾਂ ਪਰੇ ਹੋ ਗਏ ਛੱਡ ਕੇ, ਆਪਾਂ YouTube ਤੇ ਵੀਡੀਓ ਪਾਉਣੀ ਸ਼ੁਰੂ ਕਰਤੀ, ਆਪਦੇ ਬੱਚਿਆਂ ਦੇ ਨਾਲ ਆਪਦੀ ਲਾਈਫ ਇੰਜੋਏ ਕਰਨੀ ਸ਼ੁਰੂ ਕਰਤੀ ਹਨਾ। ਇਹ ਖੁਸ਼ ਰਹਿਣਾ ਕਦੇ ਅਸੀਂ ਜੇ ਔਖਾ ਕਿਹੜਾ ਔਖਾ ਭਾਰਾ ਨਹੀਂ ਹੁੰਦਾ, ਹਸਬੈਂਡ ਵਾਈਫ ਦੀ ਹਰੇਕ ਦੀ ਲੜਾਈ ਹੁੰਦੀ, ਅਸੀਂ ਔਖੇ ਭਾਰੇ ਵੀ ਹੋਣਾ ਤਾਂ ਵੀ ਅਸੀਂ ਬਿੰਦ ਝੱਟ ਆਪਦਾ ਦੁਬਾਰਾ ਫੇਰ ਉਹ ਜਿਹੀ ਹਨਾ। ਲੋਕਾਂ ਵੱਲ ਦੇਖਣਾ ਬੰਦ ਕਰਤਾ, ਚਾਹੇ ਉਹ ਜਿਹੋ ਜਿਹੀ ਮਰਜ਼ੀ ਦੁਨੀਆ ਸੀ ਦੇਖਣਾ ਬੰਦ ਕਰਤਾ, ਚਾਹੇ ਉਹ ਮੇਰੇ ਆਪਦੇ ਪੇਕੇ ਨੇ, ਚਾਹੇ ਮੇਰਾ ਕੋਈ ਸਹੁਰਾ ਪਰਿਵਾਰ ਆ, ਮੇਰਾ ਕਿਸੇ ਨਾਲ ਲਿੰਕ ਨਹੀਂ ਸੀਗਾ, ਕਿਸੇ ਨਾਲ ਵੀ ਲਿੰਕ ਨਹੀਂ ਸੀ। ਲਿੰਕ ਸੀਗਾ ਤਾਂ ਸੀਗਾ ਮੇਰੇ ਆਪਦੇ ਸਿਰਫ ਔਰ ਸਿਰਫ ਮਾਂ-ਬਾਪ ਨਾਲ। ਉਹ ਮੈਨੂੰ ਫੋਨ ਕਰ ਲੈਂਦੇ ਸੀ, ਮੈਂ ਉਹਨਾਂ ਨੂੰ ਫੋਨ ਕਰ ਲੈਂਦੀ ਸੀ। ਮੈਂ ਕਿਸੇ ਨਾਲ ਲਿੰਕ ਨਹੀਂ ਸੀ ਰੱਖਦੀ, ਚਾਹੇ ਉਹ ਖਸਮਾਂ ਨੂੰ ਖਾਵੇ। ਉਹ ਭੈਣ ਭਾਈਆਂ ਤੋਂ ਕੀ ਕਰਾਉਣਾ ਜਿਹੜੇ ਆਪਾਂ ਨੂੰ ਜਿਵੇਂ ਕਹਿੰਦੇ ਜ਼ਿੰਦਗੀ ਜਿਉਣ ਨਹੀਂ ਦਿੰਦੇ, ਉਹਨਾਂ ਤੋਂ ਕੀ ਕਰਾਉਣਾ ਆਪਾਂ ਨੇ, ਹੈਂ ਕੀ ਕਰਾਉਣਾ ਆਪਾਂ ਉਹਨਾਂ ਤੋਂ ਜਿਹੜੇ ਆਪਾਂ ਨੂੰ ਜ਼ਿੰਦਗੀ ਜਿਉਣੀ ਦੁਖੀ ਕਰਦੇ ਆ, ਜਿਹੜੇ ਚਾਹੁੰਦੇ ਆ ਵੀ ਤੁਸੀਂ ਮਰੋ ਮਰੋ, ਫਿਰ ਆਪਾਂ ਉਹਨਾਂ ਨੂੰ ਜਿਉਂ ਕੇ ਦਿਖਾਓ ਨਾ। ਅਸੀਂ ਜਿਉਣਾ ਸ਼ੁਰੂ ਕਰਤਾ ਤੇ ਲੋਕਾਂ ਦਾ ਰਾਟ ਨਿਕਲ ਗਿਆ, ਫਿਰ ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਆ? ਹੂੰ
ਜਿੱਦਣ ਮੈਂ ਬੱਕਰਾ ਹੋਇਆ, ਮੈਨੂੰ ਕਹਿੰਦਾ ਭੁੱਖਾ ਮਰੇਗਾ। ਮੈਂ ਕਿਹਾ ਮਹਾਰਾਜ ਨਾ ਮਾਰੇ, ਕੋਈ ਭੁੱਖਾ ਨਹੀਂ ਮਰਦਾ।
ਆ ਬੰਦੇ ਦਾ ਮਾਰੇ ਬੰਦਾ ਥੋੜੀ ਮਰਦਾ।
ਹੈਂ, ਮੈਂ ਕੋਈ ਨਾ, ਮੈਂ ਤੁਹਾਡੇ ਮੰਗਣ ਨਹੀਂ ਆਉਂਦਾ, ਮੈਂ ਕਦੇ ਮੰਗਣ ਨਹੀਂ ਗਿਆ।
ਕਦੇ ਵੀ ਕੋਈ ਕਹਿ ਨਹੀਂ ਸਕਦਾ ਮੈਨੂੰ, ਮੇਰੇ ਹੱਥ 'ਚ ਨਾ ਕਰਦ ਹੁੰਦੀ ਆ, ਕਦੇ ਕੋਈ ਕਹਿ ਨਹੀਂ ਸਕਦਾ ਵੀ ਅਸੀਂ ਉਹਨਾਂ ਦੇ ਮੰਗਣ ਗਏ ਸੀ ਕੋਈ ਚੀਜ਼। ਜਿਹੋ ਜਿਹਾ ਸੀਗਾ ਉਹੋ ਜਿਹਾ ਸਾਰ ਲਿਆ। ਜਿੱਦਣ ਵਧੀਆ ਹੁੰਦਾ ਸੀ ਵਧੀਆ ਖਾ ਲੈਂਦੇ ਸੀ, ਜਿੱਦਣ ਥੋੜਾ ਹੁੰਦਾ ਸੀ ਥੋੜਾ ਖਾਇਆ। ਅੱਬਲਾ ਤਾਂ ਵਾਹਿਗੁਰੂ ਦੀ ਕਿਰਪਾ ਰਹੀ ਹੈ, ਜਦੋਂ ਆਪਾਂ ਕੰਮ ਕਰਦੇ ਹੁੰਦੇ ਆ ਨਾ, ਵਾਹਿਗੁਰੂ ਆਪਾਂ ਨੂੰ ਤੋੜਾ ਦਿੰਦਾ ਹੀ ਨਹੀਂ।
ਮੈਂ ਤਾਂ ਸਬਜ਼ੀ ਓ ਨਹੀਂ ਦੀ ਮੁੱਕਦੀ ਆ, ਹੁਣ ਤਾਂ ਲੱਗਦੀ ਨਹੀਂ।
ਆ ਜਿਹੜੇ ਸਾਡੇ ਤੇ ਚੜ ਚੜ ਆਉਂਦੇ ਨਾ, ਵੀਹ ਵੀਹ ਕਿੱਲੋ ਦੀਆਂ ਬਾਲਟੀਆਂ ਜਿਹੜੀਆਂ ਨਹਾਉਣ ਵਾਲੀਆਂ ਪਲਾਸਟਿਕ ਦੇ ਰੰਗ ਵਾਲੀਆਂ ਬਾਲਟੀਆਂ ਆਪਣੇ ਬਾਥਰੂਮਾਂ 'ਚ ਧਰੀਆਂ ਹੋਈਆਂ ਨੇ, ਉਹ ਭਰ ਕੇ ਇਹਨਾਂ ਦੇ ਘਰੇ ਸਬਜ਼ੀ ਜਾਂਦੀ ਹੁੰਦੀ ਸੀ ਸਾਡੇ ਘਰੋਂ।
ਹੂੰ।
ਅੱਜ ਸਾਡੇ ਤੈਨੂੰ ਲਲਕਾਰੇ ਮਾਰਨ ਆਉਂਦੇ ਨੇ।
ਤੋਰੀਆਂ ਇੰਨੀਆਂ ਲੱਗਣੀਆਂ, ਆਹ ਲੱਗਣੇ ਕਰਚੀਂਡੇ, ਟੋਟੇ ਮੰਗਦਾ।
ਹੂੰ ਉਹੀ ਤਾਂ ਮੈਂ ਕਹਿੰਦੀ ਵੀ ਤੁਸੀਂ ਪਾਣੀ ਦੇ ਕੇ ਮਿਹਣੇ ਮਾਰਦੇ ਹੋ, ਅਸੀਂ ਕਦੇ ਦੁੱਧ ਦੇ ਕੇ ਮਿਹਣੇ ਨਹੀਂ ਮਾਰੇ। ਨਾਲੇ ਪਾਣੀ ਤੁਹਾਡਾ ਥੋੜੀ ਹੈ,
ਭਿੰਡੀਆਂ ਬੰਦ ਹੋ ਜਾਂਦੀਆਂ। ਉਹ ਤਾਂ ਕੁਦਰਤੀ ਸੋਮਾ।
ਉਹ ਤਾਂ ਕੁਦਰਤੀ ਸੋਮਾ, ਨਾਲੇ ਉਹ ਤਾਰਾਂ 'ਚ ਪਾਣੀ ਆ।
ਹੂੰ।
ਜੇ ਕੋਈ ਦੇਖਿਆ ਜਾਵੇ ਨਾ ਵੀ ਉਹ ਬੋਰ ਤਾਂ ਐਂ ਤਾਂ ਬਥੇਰੇ ਬੋਰ ਹੋਏ ਹੋਏ ਨੇ,
ਉਹ ਤਾਂ ਚੱਲੀ ਜਾਣਾ।
ਉਹ ਤਾਰਾਂ 'ਚ ਪਾਣੀ ਆ। ਜੇ ਤਾਰਾਂ 'ਚ ਕਰੰਟ ਆ ਤਾਂ ਪਾਣੀ ਆ।
ਅੱਜ ਮੈਂ ਸਿੰਜ ਲਿਆ, ਜਨਰੇਟਰ ਚਲਾ ਲਿਆ ਬਾਰੀ ਭਾਈ।
ਆਹ ਜਨਰੇਟਰ ਚਲਾ ਲਿਆ।
ਓ ਇਹ ਤਾਂ ਕੁਦਰਤ ਆ, ਜੇ ਆਪਣੇ ਚ ਸਾਸ ਆ ਤਾਂ ਆਸ ਆ।
ਹਾਂ, ਹੁਣ ਦੇਖ
ਕੰਮ ਕਰਾਂਗੇ ਆਪੇ ਤਰੱਕੀ ਹੋ ਜੂ।
ਵੀ ਜਦ ਗਲ ਤੱਕ ਭਰੇ ਹੋਏ ਘੜੇ ਨੂੰ ਆਪਾਂ ਝੋਲ ਮਾਰਾਂਗੇ, ਉਹ ਚੋਂ ਪਾਣੀ ਡੁੱਲੂਗਾ ਡੁੱਲੂਗਾ, ਉਹਨੇ ਉਛਲਣਾ ਹੀ ਉਛਲਣਾ ਆ, ਠੀਕ ਆ। ਹੁਣ ਉਹੀ ਕੰਮ ਸਾਡੇ ਨਾਲ ਹੋਇਆ। ਅਸੀਂ ਅੰਦਰੋਂ ਤੁਹਾਨੂੰ ਪਤਾ ਇੱਥੇ ਤੱਕ ਬੰਦਾ ਭਰਿਆ ਹੁੰਦਾ, ਉਹ ਹਰਖ ਨਾਲ ਭਰਿਆ ਹੁੰਦਾ, ਚਾਹੇ ਅਸੀਂ ਆਪਦੇ ਘਰ ਦਾ ਕੰਮ ਕਰਦੇ ਜਾਂ ਕੁਝ ਵੀ ਕਰਦੇ ਆ, ਉਹ ਸਾਡੇ ਅੰਦਰ ਹਰਖ ਤਾਂ ਉਨਾ ਹੀ ਆ, ਹਨਾ। ਉਹ ਹੁਣ ਜਦੋਂ ਹੁਣ ਸਾਨੂੰ ਨੇ ਨਾ ਆ ਕੇ ਹਲੂਣਾ ਦਿੱਤਾ, ਸਾਨੂੰ ਠੋਰ ਮਾਰੀ, ਉਹ ਹੁਣ ਉਛਲ ਗਿਆ, ਹੁਣ ਉਹ ਬਾਹਰ ਤੱਕ ਆ ਗਿਆ। ਹੁਣ ਇਹਦੇ ਵਿੱਚ ਸਾਡਾ ਕੀ ਕਸੂਰ? ਅੱਜ ਤੋਂ ਪਹਿਲਾਂ ਨਾ ਅਸੀਂ ਕਦੇ YouTube ਤੇ ਸਾਰਾ ਕੁਝ ਦੱਸਤਾ।
ਕਰਮ ਖਾਣੇ ਨੇ ਬੰਦੇ ਨੇ, ਹਰੇਕ ਨੇ। ਮਿਹਨਤੀ ਬੰਦਾ ਜਿਹੜਾ ਕੰਮ ਨਹੀਂ, ਨਸ਼ਾ ਨਹੀਂ ਕਰਦਾ, ਉਹ ਬਣਾਊ ਹੀ ਬਣਾਊਗਾ ਆਪਦੇ ਘਰ ਦਾ।
ਨਸ਼ੇ ਤੇ ਵੀ ਤੁਹਾਨੂੰ ਗੱਲ ਦੱਸਣੀ ਆ, ਨਸ਼ੇ ਵਾਲੀ ਵੀ ਦੱਸੂਗੀ, ਅੱਜ ਨਹੀਂ ਦੱਸਦੀ, ਅੱਜ ਵੀਡੀਓ ਲੰਬੀ ਹੋ ਜਾਣੀ।
ਹਾਂ।
ਨਸ਼ੇ ਵਾਲੀ ਵੀ ਗੱਲ ਦੱਸੂ ਵੀ ਨਸ਼ਾ ਕੀ, ਢਾਈ ਸਾਲ ਦੇ ਜਵਾਕ ਨੂੰ ਨਸ਼ਾ ਖਿਲਾਉਣਾ।
ਚੁਟਕੀ ਚੁਟਕੀ ਨਸ਼ਾ ਨਹੀਂ ਕਦੇ ਕਰਕੇ ਦੇਖਿਆ।
ਮੇਰੇ ਮੇਰੇ ਢਾਈ ਸਾਲ ਦੇ ਜਵਾਕ ਨੂੰ ਕਿਵੇਂ ਨਸ਼ਾ ਦਿੰਦੀ ਸੀਗੀ, ਤੁਹਾਨੂੰ ਦੱਸੂ ਅਗਲੀ ਵੀਡੀਓ 'ਚ ਦੱਸੂਗੀ।
ਕੋਈ ਨਾ।
ਢਾਈ ਸਾਲ ਦੇ ਜਵਾਕ ਨੂੰ ਇਹੋ ਜਿਹੀ ਔਰਤ ਤੇ ਮੈਂ ਯਕੀਨ, ਮੈਂ ਤਾਂ ਪਰਛਾਵਾਂ ਨਾ ਪੈਣ ਦੇਵਾਂ ਆਪਦੇ ਲਾਦ ਤੇ।
ਬਾਕੀ ਰੋਟੀ ਤਾਂ ਗਰੀਬ ਹੋਵੇ ਅਮੀਰ ਹੋਵੇ ਹਰੇਕ ਖਾਈ ਹੋ ਜਾਂਦਾ।
ਤਾਂ ਖਾਈ ਹੋ ਜਾਣੀ ਹੈ ਰੋਟੀ ਤਾਂ ਸਭ ਨੇ।
ਹਾਂ, ਰੋਟੀ ਤਾਂ ਸਭ ਨੇ ਖਾਈ ਹੋ ਜਾਣੀ ਆ।
ਆ
ਹਰੇਕ ਦੇ ਕਰਮ ਅੱਡੋ ਅੱਡੀ ਲਿਖੇ ਹੁੰਦੇ ਨੇ।
ਆ ਗੰਡੇ ਤਾਂ ਦੋਏ ਪਾਉਂਦਾ ਭਾਈ ਤੜਕੇ ਚ ਅਗਲਾ, ਮੈਂ ਵੀ ਦੋਏ ਪਾਉਣੇ ਆ।
ਹਮ।
ਆ ਲੈ ਚਾਹ ਪੀ ਲਈਏ ਭਾਈ, ਚੱਲੋ ਭਰਾਵਾ। ਆ
ਕੰਮ ਕਰ ਕਰ ਬੁੜੇ ਹੋ ਗਏ, ਹੱਡ ਵੀ ਦੁਖ ਜਾਂਦੇ ਨੇ।
ਆਏ ਹਾਏ, ਕੀ ਪਤਾ ਭਾਈ।
ਹੁਣ ਤਾਂ ਕੀ ਆ ਬੰਦਾ। ਅਜੇ ਵੀ ਦੇਖ ਲਾ ਹੱਲਾ ਜੁੱਲਾ।
ਹੱਲਾ ਜੁੱਲਾ ਹੱਲਾ ਜੁੱਲਾ,
ਅੱਲਾ ਜਿੱਲਾ ਠੀਕ ਹੈ ਕਿ ਰਾਤ।
ਹਮ।
ਆਹੋ ਉਹ ਗਾਣਾ ਵੀ ਆ, ਹੱਲਾ ਜੁੱਲਾ ਰੱਖੀ ਦਾ ਕਰਾ ਕੇ ਨਾ ਖਰੋ।
ਕੋਈ ਨਾ, ਪਰਮਾਤਮਾ ਆਪੇ ਦੇਖੂ ਨਾ।
ਭਰ ਕੇ ਬੇੜਾ ਡੁੱਬੇ, ਮੈਂ ਤਾਂ ਕਹਿੰਦੀ ਹਾਂ ਹਰਾਮ ਦਾ ਜਿਹੜਾ ਕੋਈ ਸਾਡੇ ਨਾਲ ਕਰਦਾ, ਚਾਹੇ ਉਹ ਕੋਈ ਵੀ ਆ, ਚਾਹੇ ਦੁੱਕੀ ਦਾ, ਚਾਹੇ ਟਿੱਕੀ ਦਾ, ਚਾਹੇ ਛਿੱਕੀ ਦਾ। ਮੈਂ ਤਾਂ ਕਹਿੰਦੀ ਆਹ ਦੇ ਪੱਲਾ ਅੱਟਦੇ ਆ, ਮੈਂ ਤਾਂ ਪੱਲਾ ਅੱਟਦੀ, ਹੇ ਸੱਚਾ ਪਾਤਸ਼ਾਹ ਭਰ ਕੇ ਬੇੜਾ ਡੁੱਬ ਜਾਵੇ। ਮੈਂ ਉਹ ਕਹਿੰਦਾ ਤੂੰ ਤਾਂ ਕਹਿੰਦਾ ਨਹੀਂ ਹੁੰਦਾ ਭਰ ਕੇ ਬੇੜਾ ਡੁੱਬੇ, ਭਰ ਕੇ ਬੇੜਾ ਡੁੱਬੇ, ਤੂੰ ਤਾਂ ਕਹਿੰਦਾ ਨਹੀਂ ਹੁੰਦਾ। ਆਹੋ, ਭਰ ਕੇ ਬੇੜਾ ਡੁੱਬ ਜਾਵੇ।